ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਾਈ ਦੋਸਤੋ, ਆਪਣੇ ਨਾ ਆਮ ਹੀ ਗੱਲ ਪ੍ਰਚਲਿਤ ਆ ਬਈ ਮੱਲ ਪਾਲਣਾ ਤੇ ਮਾਲੀ ਪਾਲਣਾ ਬਹੁਤ ਔਖੇ ਕੰਮ ਆ ਦੋਨੋਂ। ਜਦੋਂ ਕੋਈ ਮੱਲ ਨੂੰ ਤਿਆਰ ਕਰਨਾ ਹੁੰਦਾ ਜਾਂ ਫਿਰ ਮਾਲੀ ਤਿਆਰ ਕਰਨਾ ਪੈਂਦਾ, ਇਹ ਘਰ ਦੀਆਂ ਕੰਧਾਂ ਵੀ ਖਾ ਜਾਂਦੇ ਆ। ਇਹ ਬੜੇ ਵੱਡੇ ਸ਼ੌਂਕ ਦੀ ਗੱਲ ਆ ਐਸੇ ਸਾਹਨ ਤਿਆਰ ਕਰ ਦੇਣੇ, ਨਹੀਂ ਤਾਂ ਦੋਸਤੋ ਜਿਹੜੇ ਹਿਸਾਬ ਦਾ ਖਰਚਾ ਆਉਂਦਾ ਨਾ, ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ। ਜਿਹੜਾ ਇੱਕ ਭਲਵਾਨ ਆ ਉਹ ਵੀ ਆਮ ਚਾਰ ਬੰਦਿਆਂ ਜਿੰਨੀ ਖੁਰਾਕ ਖਾ ਜਾਂਦਾ, ਜਿੰਨਾ ਚਾਰ ਬੰਦਿਆਂ ਦਾ ਖਰਚਾ ਨਾ, ਇੰਨਾ ਮੱਲ ਦਾ ਇਕੱਲੇ ਦਾ ਹੀ ਖਰਚਾ ਹੁੰਦਾ। ਤਾਂ ਆ ਵੀ ਜਿਹੜੇ ਮਾਲੀ ਆ, ਚਾਰ ਮਈਆਂ ਜਿੰਨਾ ਇਕੱਲੀ ਇੱਕ ਵੱਡਾ ਮਾਲੀ ਖੁਰਾਕ ਖਾ ਜਾਂਦਾ। ਤਾਂ ਇਸ ਕਰਕੇ ਨਾ ਇਹਨਾਂ ਨੂੰ ਪਾਲਣਾ, ਇਹਨਾਂ ਨੂੰ ਸਾਂਭਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਪਰ ਜਿਹੜਾ ਕੋਈ ਮੇਰੇ ਭਰਾ ਮਿਹਨਤ ਕਰਦੇ ਆ ਨਾ, ਤਾਂ ਉਹ ਮਿਹਨਤ ਫਿਰ ਰੰਗ ਵੀ ਲੈ ਕੇ ਆਉਂਦੀ ਆ। ਲਓ ਬਈ ਦੋਸਤੋ, ਆ ਜਿਹੜੇ ਤੁਹਾਨੂੰ ਹੁਣ ਸਾਹਨ ਚੈੱਕ ਕਰਾ ਰਿਹਾ ਨਾ, ਪਾਲੇ ਤਾਂ ਸਾਰੇ ਟੱਬਰ ਨੇ ਰਲ ਕੇ, ਬੜੀ ਤਗੜੀ ਮਿਹਨਤ ਆ ਸਾਰੇ ਟੱਬਰ ਦੀ, ਪਰ ਮੇਲਾ ਨਹੀਂ ਪਤੰਦਰਾਂ ਨੇ ਛੱਡਿਆ ਕੋਈ, ਹਰੇਕ ਮੇਲੇ ਦੇ ਵਿੱਚ ਜਿੱਤ ਕੇ ਆਏ ਆ। ਆ ਨਾ ਬੱਚਾ ਜਿਹੜਾ ਇਹ 7 ਕੁ ਮਹੀਨਿਆਂ ਦਾ, ਹੁਣ ਥੋੜ੍ਹਾ ਲਿੱਸਾ ਹੋ ਗਿਆ ਕਿਉਂਕਿ ਇਹ ਦੁੱਧ ਤੋਂ ਹਟਾਇਆ। ਦੋਸਤੋ ਦੋ ਮੇਲਿਆਂ ਦਾ ਜੇਤੂ ਆ, ਫਸਟ ਪੋਜੀਸ਼ਨ ਰਹੀ ਆ। ਤਾਂ ਚੜਿੱਕ ਵੀਰੇ ਸੈਕਿੰਡ ਸੀ ਕਿ ਚੜਿੱਕ ਫਸਟ ਸੀ? ਚੜਿੱਕ ਫਸਟ ਰਿਹਾ, ਤਾਂ ਵੀ ਧਨੌਲੇ ਸੈਕਿੰਡ ਰਿਹਾ। ਠੀਕ ਹੈ ਜੀ, ਇਹ ਬੱਚਾ ਦੋਸਤੋ। ਤਾਂ ਇੱਧਰ ਧਨੌਲੇ ਥਰਡ ਰਿਹਾ ਵੱਡਾ ਬੁੱਲ। ਤਾਂ ਬਾਈ ਉਹਨੀ ਦੱਸ ਰਿਹਾ ਵੀ ਉਦੋਂ ਫੁੱਲ ਤਿਆਰੀ ਵੀ ਨਹੀਂ ਸੀ, ਜਦੋਂ ਬੁੱਲ ਦੀ ਤਿਆਰੀ ਸੀ ਤਾਂ ਬਾਈ ਉਹਨੀ ਥੋੜ੍ਹੇ ਢਿੱਲੇ ਹੋ ਗਏ ਸੀ, ਥੋੜ੍ਹੀ ਦਿੱਕਤ ਆ ਗਈ ਸੀ, ਬਾਕੀ ਮੇਲਿਆਂ ਦੇ ਵਿੱਚ ਪਿਆ ਨਹੀਂ। ਤਾਂ ਐਤਕੀ ਦੋਸਤੋ ਤਿਆਰੀ ਆ, ਤਾਂ ਪਵਾਵਾਂਗੇ ਮੇਲੇ 'ਚ ਬਾਈ ਉਹਨਾਂ ਦੀ ਨਾਲ ਪੂਰੀ ਪ੍ਰੋਪਰ ਸਪੋਰਟ ਕਰਾਂਗੇ। ਤਾਂ ਪਿਛਲੀ ਵਾਰ ਵੀ ਆਪਾਂ ਇਹ ਬੁੱਲਾਂ ਦੀ ਵੀਡੀਓ ਸ਼ੂਟ ਕਰੀ ਸੀ, ਉਦੋਂ ਬੁੱਲ ਹੌਲਾ ਸੀ ਜਦੋਂ ਵੀਡੀਓ ਸ਼ੂਟ ਕਰੀ ਸੀ। ਐਤਕੀ ਵੀਡੀਓ ਸ਼ੂਟ ਕਰ ਰਹੇ ਹਾਂ ਤਾਂ ਤੁਹਾਨੂੰ ਦਿਖਾਵਾਂਗੇ। ਬਹੁਤ ਭਾਰੀ ਹੋ ਗਿਆ, ਤਾਂ ਆਪਾਂ ਤੁਹਾਨੂੰ ਦੱਸਾਂਗੇ ਫਿਰ ਆਪਾਂ ਕਿਹੜੇ ਕਿਹੜੇ ਮੇਲੇ ਦੇ ਵਿੱਚ ਪਾਉਣਾ, ਤਾਂ ਕੀ ਕੀ ਤਿਆਰੀ ਆ, ਹੁਣ ਸੀਮਨ ਕਦੋਂ ਤੋਂ ਸ਼ੁਰੂ ਹੋਣਾ ਮਿਲਣਾ, ਸਾਰੀਆਂ ਕੱਲੀਆਂ ਕੱਲੀਆਂ ਚੀਜ਼ਾਂ ਬਾਰੇ ਬਾਈ ਉਹਨਾਂ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਹਰਦੀਪ ਵੀਰੇ ਮਾੜਾ ਜਿਹਾ ਨੇੜੇ ਆ ਜਾਓ ਇੱਧਰ, ਆਪਣੇ ਕੋਲ ਅੱਜ ਮੈਕ ਦੀ ਥੋੜ੍ਹੀ ਸ਼ਾਰਟੇਜ ਹੈਗੀ। ਸਤਿ ਸ਼੍ਰੀ ਅਕਾਲ ਹਰਦੀਪ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂ।
ਚਲੋ ਵਧੀਆ, ਮਾੜਾ ਜਿਹਾ ਉੱਚੀ ਰੱਖਿਓ ਕੰਮ ਅੱਜ। ਹਾਂ, ਅੱਜ ਮੈਕ ਵਾਲੀ ਥੋੜ੍ਹੀ ਦਿੱਕਤ ਆ। ਲਓ ਬਾਈ, ਇਹ ਪਹਿਲਾਂ ਤਾਂ ਥੋੜ੍ਹੇ ਲੇਟ ਹੋ ਗਏ ਆਪਾਂ ਮੇਲੇ ਜਿੱਤਣ ਤੋਂ ਬਾਅਦ ਵੀਡੀਓ ਸ਼ੂਟ ਕਰਨ ਨੂੰ, ਤਾਂ ਮੁਬਾਰਕਾਂ ਬਾਈ ਬੜੀਆਂ ਬੜੀਆਂ ਬਾਈ।
ਸਹੀ ਆ ਵੀਰੇ, ਸਹੀ ਆ। ਇਹ ਨਾ ਕੀ ਆ ਜੀ ਮਸਲਾ, ਇਲਾਕੇ ਦੀ ਸ਼ਾਨ ਬਣ ਕੇ ਹੁਣ ਤਾਂ ਇਹ। ਪਹਿਲਾਂ ਤਾਂ ਕੀ ਸੀ ਵੀਰੇ ਮਸਲਾ ਬਈ ਤੁਹਾਡੇ ਕੱਲਿਆਂ ਤੱਕ ਦਾ ਮਸਲਾ ਸੀ, ਹੁਣ ਇਹ ਮਸਲਾ ਆਪਣੇ ਜ਼ਿਲ੍ਹੇ ਦੀ ਸ਼ਾਨ ਦਾ ਬਣ ਗਿਆ। ਤਾਂ ਬਾਈ ਕਿੱਥੇ ਆ ਵੱਡੇ ਝੋਟੇ ਦਾ ਕਿਹੜੇ ਮੇਲੇ ਦੇ ਵਿੱਚ ਨੰਬਰ ਪਿਆ?
ਇਹ ਆਪਾਂ ਨੇ ਪਹਿਲੀ ਵਾਰ ਪਾਇਆ ਤਾ ਮੋਗੇ ਚੜਿੱਕ ਜੀ।
ਚੜਿੱਕ ਵੱਡਾ ਜੀ।
ਵੱਡਾ ਜੀ।
ਠੀਕ ਹੈ ਜੀ।
ਇਹ ਥਰਡ ਆਇਆ ਤਾ ਵੱਡਿਆਂ 'ਚ।
ਥਰਡ ਆਇਆ ਸੀ ਚੜਿੱਕ ਮੇਲੇ ਦੇ ਵਿੱਚ।
ਚੜਿੱਕ ਮੇਲੇ 'ਚੋਂ।
ਠੀਕ ਹੈ ਜੀ। ਹੁਣ ਹਰਦੀਪ ਬਾਈ ਇਹਦਾ ਸਿਮਨ ਤਿਆਰ ਕਰਵਾਇਆ ਕਿ ਨਹੀਂ ਕਰਵਾਇਆ?
ਸੀਮਨ ਬਸ ਇਹਦਾ ਆਪਾਂ ਨੇ ਮਹੀਨੇ 'ਚ ਕਰਾ ਲੈਣਾ ਤਿਆਰ ਜੀ।
ਠੀਕ ਹੈ ਜੀ। ਆਪਾਂ ਗੜਵਾਸੂ ਨੂੰ ਐਪਲੀਕੇਸ਼ਨ ਦਿੱਤੀ ਕਿ ਪ੍ਰਾਈਵੇਟ ਦਿੱਤੀ ਹੈ ਜੀ?
ਆਪਾਂ ਕਰਨਾਲ ਤੇ ਕਰਾਉਣਾ।
ਕਰਨਾਲ ਤੋਂ ਕਰਾਉਣਾ। ਠੀਕ ਹੈ ਜੀ। ਲਓ ਬਈ ਦੋਸਤੋ, ਆਹ ਜਿਹੜਾ ਬੁੱਲ, ਲਓ ਵੀਰੇ ਖੋਲ ਦਿਓ ਹੁਣ ਬਾਹਰ ਨੂੰ, ਆਪਾਂ ਇਹਦੀ ਕਰੀਏ ਵੀਡੀਓ ਸ਼ੂਟ, ਮਾੜਾ ਜਿਹਾ ਦਿਖਾਓ ਤੋਰ ਕੇ। ਦੋਸਤੋ ਤੁਹਾਨੂੰ ਟੈਸਟੀਕਲ ਤੇ ਪਿੱਠ ਚੈੱਕ ਕਰਾਉਂਦੇ ਆ। ਹਰਦੀਪ ਬਾਈ ਕਿਹੜੇ ਸਿਮਨ ਦਾ ਬੁੱਲ ਆ ਇਹ?
ਇਹ ਰੁਸਤਮ ਗਤੌਲੀ ਦਾ।
ਠੀਕ ਹੈ ਜੀ। ਲਓ ਬਈ ਦੋਸਤੋ, ਇਹ ਰੁਸਤਮ ਗਤੌਲੀ ਦਾ ਬੱਚਾ, ਤਾਂ ਅੱਗੋਂ ਜਿਹੜਾ ਆ ਇਹ ਇਹਦਾ ਬੱਚਾ। ਰਿਜ਼ਲਟ ਚੈੱਕ ਕਰੋ ਬੁੱਲ ਦਾ। ਲਓ ਬਾਈ ਦੋਸਤੋ, ਕਰੋ ਚੈੱਕ ਰੇਲ ਦੇ ਇੰਜਣ ਜੱਡੇ ਬੁੱਲ ਨੂੰ। ਲਓ ਬਾਈ, ਪਹਿਲਾਂ ਵੀ ਆਪਣੇ ਚੈਨਲ ਦੇ ਉੱਤੇ ਆਹ ਬੁੱਲ ਦੀ ਵੀਡੀਓ ਪਈ ਆ, ਬਹੁਤ ਪਿਆਰ ਦਿੱਤਾ ਸੀ ਤੁਸੀਂ, ਬਹੁਤ ਵੀਡੀਓ ਚੱਲੀ ਸੀ ਉਹ। ਤਾਂ ਕਰੋ ਦੋਸਤੋ ਚੈੱਕ। ਇਧਰੋਂ ਥੋੜੀ ਧੁੱਪ ਪੈਂਦੀ ਆ, ਹੁਣ ਦੂਜੀ ਸਾਈਡੋਂ ਤੁਹਾਨੂੰ ਦਿਖਾਊਂਗਾ ਬਾਬੇ ਦੀ ਕਿਰਪਾ ਦੇ ਨਾਲ। ਇੱਕ ਹਾਥੀ ਜਿੱਡਾ ਕੱਦ ਆ, ਤਾਂ ਹਾਥੀ ਜਿੰਨਾ ਹੀ ਵਜਨ ਆ ਬੁੱਲ ਦੇ ਵਿੱਚ। ਲਓ ਵੀਰੇ ਮੋੜੋ ਫਿਰ ਇਹਨੂੰ। ਤਾਂ ਲਓ ਬਈ ਦੋਸਤੋ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਐਡਾ ਸਾਨ ਤਿਆਰ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ। ਤਾਂ ਤਿਆਰ ਤਾਂ ਚਲੋ ਯਾਰ ਕਈ ਭਰਾ ਕਰ ਲੈਂਦੇ ਆ, ਪਰ ਜਿਹੜੀਆਂ ਬੁੱਲ ਦੇ ਵਿੱਚ ਕੁਆਲਟੀਆਂ ਨਾ ਮਹਾਰਾਜ ਦੀ ਕਿਰਪਾ ਦੇ ਨਾਲ, ਕਰੋ ਚੈੱਕ। ਜਿਵੇਂ ਲక్ష్ਮੀ ਡੈਰੀ ਵਾਲੇ ਦਾਰੇ ਦੇ ਵਿੱਚ ਕੁਆਲਟੀਆਂ ਨਾ, ਉਦਾਂ ਦਾ ਟੱਚ ਲੈਂਦਾ ਜਾ ਰਿਹਾ ਬਈ। ਬਹੁਤ ਸੋਹਣੇ ਸਿੰਗ ਆ, ਪਿੱਠ ਬਹੁਤ ਸੋਹਣੀ ਆ, ਤਾਂ ਮੇਨ ਜਿਹੜੀ ਗੱਲ ਆ ਟੈਸਟੀਕਲ ਬਹੁਤ ਬਾਖੂਬ ਆ। ਤਾਂ ਅੱਗੋਂ ਇਹਦੇ ਟੈਸਟੀਕਲਾਂ ਤੋਂ ਪਤਾ ਲੱਗ ਰਿਹਾ ਬਈ ਜਿਹੜੀਆਂ ਅੱਗੋਂ ਇਹਦੀਆਂ ਧੀਆਂ ਆਉਣਗੀਆਂ, ਲੇਵੇ ਬੜੇ ਸ਼ਾਨਦਾਰ ਸਾਫ ਸੁਥਰੇ, ਤਾਂ ਖੁੱਲੇ ਲੇਵੇ ਦੀਆਂ ਮਾਲਕਣਾ ਰਹਿਣਗੀਆਂ। ਲਓ ਕਰ ਦੋ ਵੀਰੇ ਅੰਦਰ। ਤਾਂ ਹਰਦੀਪ ਵੀਰੇ ਆ ਜਾਓ ਨੇੜੇ। ਤਾਂ ਆਪਾਂ ਅੱਗੇ ਕਿਸੇ ਮਈਆਂ ਦੇ ਉੱਤੇ ਜੰਪ ਨਹੀਂ ਕਰਵਾਉਂਦੇ ਪਿੰਡ ਦੇ ਵਿੱਚ ਜਾਂ ਕਿਤੇ?
ਨਹੀਂ, ਬਾਹਰ ਨਹੀਂ, ਪਿੰਡ 'ਚ ਨਹੀਂ ਕਰਾਉਂਦੇ ਜੀ।
ਠੀਕ ਹੈ ਜੀ। ਆਪਾਂ ਆਪਣੀਆਂ ਮੱਝਾਂ ਕਿੰਨੀਆਂ ਕੁ ਕ੍ਰਾਸ ਕਰਵਾਈਆਂ ਵੀਰੇ?
ਆਪਣੀਆਂ ਤਕਰੀਬਨ ਇਹਦੇ ਕੋਲ ਦੋ ਕੁ ਹੋਰ ਆ ਜੀ ਬਸ।
ਬਸ ਠੀਕ ਹੈ ਜੀ।
ਪਹਿਲਾਂ ਕਰਾਈਆਂ ਜੋ ਸੇਲ ਸੂਲ ਕਰਤੀਆਂ।
ਠੀਕ ਹੈ ਜੀ, ਠੀਕ ਹੈ। ਤਾਂ ਉਮਰ ਕਿੰਨੀ ਹੋ ਗਈ ਹਰਦੀਪ ਵੀਰੇ?
ਉਮਰ ਇਹਦੀ ਹੁਣ ਜੀ 4.25 ਸਾਲ ਹੋ ਗਈ, ਪਿਛਲੇ ਸਾਲ ਇਹ 3.25 ਸਾਲ ਦਾ ਜਦ ਉੱਤੇ ਵੀਡੀਓ ਬਣਾਈ ਸੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਸਾਲ ਬਾਅਦ ਵੀਡੀਓ ਸ਼ੂਟ ਕਰ ਰਹੇ ਆ ਤੇ 4.25 ਸਾਲ ਦਾ ਬੁੱਲ ਆ। ਤਾਂ ਰਿਜ਼ਲਟ ਚੈੱਕ ਕਰੋ ਬਈ, ਆਪ ਹੀ ਇਕੱਲਾ ਨੰਬਰ ਨਹੀਂ ਲੈ ਰਿਹਾ, ਤਾਂ ਜਿਹੜੇ ਬੱਚੇ ਅੱਗੇ ਆ ਰਹੇ ਆ ਤਾਂ ਉਹ ਵੀ ਦੋਸਤੋ ਇਹਦੇ ਬੱਚੇ ਆ ਜਿਹੜੇ, ਤਾਂ ਉਹ ਵੀ ਨੰਬਰ ਲੈ ਰਹੇ ਆ। ਤਾਂ ਜਿਹੜਾ ਬੁੱਲ ਅੱਗੇ ਬੱਚਾ ਇਹ ਹਰਦੀਪ ਬਈ ਹੁਣ ਥੋੜਾ ਫਿੱਕਾ ਹੋ ਗਿਆ, ਪਰ ਕੱਦ ਬਹੁਤ ਆ ਬੱਚੇ ਦਾ।
ਉਮਰ ਕਿੰਨੀ ਆ ਹਰਦੀਪ ਵੀਰੇ?
ਉਮਰ ਇਹਦੀ 7 ਮਹੀਨੇ ਆ ਜੀ।
7 ਮਹੀਨੇ ਆ।
ਹਾਂਜੀ
ਤਾਂ ਕੱਦ ਦੋਸਤੋ ਚੈੱਕ ਕਰੋ 7 ਮਹੀਨਿਆਂ ਦੇ ਬੱਚੇ ਦਾ। ਹੁਣ ਥੋੜਾ ਡਰ ਕੇ ਟੈਸਟੀਕਲ ਚੜਾ ਗਿਆ ਤਾਂ ਨੂੰ, ਤਾਂ ਟੈਸਟੀਕਲ ਚੈੱਕ ਕਰਨੇ ਸੀ, ਬਾਖੂਬ ਲੱਗੇ ਆ ਬੱਚੇ ਨੂੰ, ਬਹੁਤ ਸੋਹਣੇ ਟੈਸਟੀਕਲ। ਲਓ ਬਈ ਕਰੋ ਚੈੱਕ, ਕਿਸੇ ਗੱਲ ਕਰਕੇ ਪਹਿਲਾ ਨੰਬਰ ਆਇਆ ਕਰਮਾਂ ਵਾਲੇ ਦਾ। ਦੋਸਤੋ ਆਪ ਤਾਂ ਬੁੱਲ ਜਿਹੜਾ ਨੰਬਰ ਲੈ ਰਿਹਾ ਲੈ ਰਿਹਾ, ਤਾਂ ਅੱਗੋਂ ਬੱਚੇ ਨੰਬਰਾਂ ਵਾਲੇ ਪੈਦਾ ਕਰਨੇ ਬੜੀ ਵੱਡੀ ਗੱਲ ਹੁੰਦੀ ਆ। ਨਹੀਂ ਆਪਾਂ ਚੈੱਕ ਕਰਦੇ ਆ, ਵੱਡੇ ਵੱਡੇ ਬੁੱਲ ਆ ਤਾਂ ਰਿਜ਼ਲਟ ਬਿਲਕੁਲ ਖਤਮ ਆਉਂਦਾ, ਬੱਚਾ ਕੋਈ ਵੀ ਨੰਬਰ ਨਹੀਂ ਕੱਢਦਾ, ਕੋਈ ਵੀ ਦੁੱਧ ਤੇ ਨਹੀਂ ਆਉਂਦਾ। ਦੋਸਤੋ ਬੱਚਾ ਅੱਗੋਂ ਨੰਬਰ ਹੀ ਪੈਦਾ ਕਰਨਾ ਬੜੀ ਵੱਡੀ ਗੱਲ ਆ। ਤਾਂ ਕਿਹੜੀ ਮੱਝ ਦੇ ਵਿੱਚੋਂ ਪੈਦਾ ਹੋਇਆ ਬੱਚਾ ਇਹ ਦੋਸਤੋ? ਆਹ ਝੋਟੀ ਖੜੀ ਆ, ਆਹ ਝੋਟੀ ਦਾ ਹੀ ਹੈ ਹਰਦੀਪ ਬਾਈ, ਹੈ ਨਾ ਜੀ?
ਹਾਂਜੀ।
ਤਾਂ ਇਹ ਝੋਟੀ ਦਾ ਬੱਚਾ 7 ਮਹੀਨਿਆਂ ਦਾ ਬੱਚਾ, ਤਾਂ ਉਹ ਬੁੱਲ ਦਾ ਬੱਚਾ, ਠੀਕ ਹੈ ਜੀ। ਦੋਸਤੋ ਉਹੀ ਬੁੱਲ ਦਾ ਸਿਮਨ ਯੂਜ਼ ਕਰਿਆ ਕਰੋ ਜਿਹੜੇ ਬੁੱਲ ਦਾ ਰਿਕਾਰਡ ਚੰਗਾ। ਤਾਂ ਰਿਕਾਰਡ ਤੁਸੀਂ ਚੈੱਕ ਕਰ ਲਓ, ਬੱਚੇ ਦੀ ਪਿੱਠ ਕੈਸੀ ਆਈ ਆ, ਤਾਂ ਬੱਚੇ ਦੇ ਟੈਸਟੀਕਲ ਕੈਸੇ ਆਏ ਆ। ਤੋਰ ਦੋ ਮਾੜਾ ਜਿਹਾ ਬਈ, ਮੈਂ ਕਹਿੰਦਾ ਹੈ ਨਾ, ਤੋਰਾ ਤੂਰਾ ਬੱਚੇ ਦਾ ਪਤਾ ਲੱਗ ਜੂਗਾ, ਖੜਨੀ ਬੈਠਣੀ, ਤਾਂ ਉਹ ਅੱਗੋਂ ਸਿਮਨ ਯੂਜ਼ ਕਰਨਗੇ ਭਰਾ ਜਿਹੜੇ ਆਪਣੇ ਮੰਨ ਲਓ ਬਰੀਡ ਦੇ ਉੱਤੇ ਕੰਮ ਕਰਦੇ ਆ। ਆ ਲਓ ਬਾਈ ਦੋਸਤੋ, ਕਰੋ ਬੱਚੇ ਦੀ ਅੱਗੋਂ ਧੌਣ ਧੂਣ ਚੈੱਕ, ਕਿਵੇਂ ਤੁਰਦਾ, ਸਾਰੀਆਂ ਚੀਜ਼ਾਂ ਕਰੋ ਚੈੱਕ। ਇਹ ਨਾ ਜਿਹੜੇ ਬੱਚੇ ਆ ਬਾਈ ਉਹਨਾਂ ਦੇ ਨਾਲ, ਇਹ ਵੀ ਬੜੇ ਸ਼ੌਂਕੀ ਆ। ਆਪ ਤਾਂ ਬਾਈ ਹੁਣੀ ਸ਼ੌਂਕੀ ਹੈਗੇ ਹੀ ਹੈਗੇ ਆ, ਤਾਂ ਅੱਗੇ ਬੱਚੇ ਉਦੋਂ ਵੱਧ ਸ਼ੌਂਕੀ ਆ, ਬੇਹਿਸਾਬ ਸ਼ੌਂਕੀ ਆ। ਠੀਕ ਹੈ ਜੀ, ਮੋੜ ਲਓ ਵੀਰੇ, ਕਰੋ ਬੱਚੇ ਦਾ ਤੋਰਾ ਚੈੱਕ। ਆ ਲਓ ਤੁਹਾਨੂੰ ਦੋਸਤੋ ਦਿਖਾਣ, ਆਜੋ ਪਹਿਲਾਂ ਇਹ ਦਿਖਾ ਦੇਵਾਂ। ਲਓ ਬਈ ਦੋਸਤੋ, ਇਹ ਇਹਨੇ ਮੇਲਾ ਜਿਹੜਾ ਜਿੱਤਿਆ ਪਹਿਲਾਂ ਚੜੇਕ ਵਾਲਾ, ਫਸਟ ਕੱਢੀ ਆ ਪੋਜੀਸ਼ਨ, ਤਾਂ ਅੱਗੇ ਉਹਦੇ ਵਾਲੀ
ਪਹਿਲਾਂ ਧਨੌਲੇ ਸੈਕਿੰਡ ਆਇਆ ਇਹਦਾ, ਫੇਰ ਫਸਟ ਆਇਆ।
ਧਨੌਲੇ ਸੈਕਿੰਡ ਆਇਆ ਜੀ, ਫਿਰ ਫਸਟ ਆਇਆ ਚੜੇਕਾ।
ਹਾਂਜੀ।
ਠੀਕ ਹੈ ਜੀ। ਇਹਦੀ ਮਾਂ ਦਾ ਬਾਈ ਕੀ ਰਿਕਾਰਡ ਆ ਜੀ? ਮਾਂ ਕਿੰਨਾ ਦੁੱਧ?
ਮਾਂ 17 ਪਲੱਸ ਦੇਈ ਜਾਂਦੀ ਹੈ ਜੀ ਨਾਰਮਲ ਸੇਵਾ ਤੋਂ।
17 ਪਲੱਸ ਨਾਰਮਲ ਸੇਵਾ ਤੇ 17 ਪਲੱਸ ਚੱਲਦੀ ਆ। ਤਾਂ ਆਪਣੇ ਜਿਹੜੇ ਵੱਡੇ ਬੁੱਲ ਦੀ ਮਾਂ ਆ, ਉਹਦਾ ਹਰਪ੍ਰੀਤ ਬਾਈ, ਹਰਦੀਪ ਬਾਈ ਕਿੰਨਾ ਰਿਕਾਰਡ ਰਿਹਾ?
ਉਹਦਾ 19 ਪਲੱਸ ਦਾ ਜੀ।
19 ਪਲੱਸ ਦਾ ਰਿਕਾਰਡ। ਠੀਕ ਹੈ ਜੀ। ਲਓ ਵੀ ਦੋਸਤੋ, ਵੱਡੇ ਬੁੱਲ ਦੀ ਮੈਂਹ ਦਾ ਰਿਕਾਰਡ ਆ, ਮਾਂ ਦਾ ਰਿਕਾਰਡ ਆ 19 ਪਲੱਸ। ਪਿੱਠ ਚੈੱਕ ਕਰੋ ਬੁੱਲ ਦੀ, ਤਾਂ ਟੈਸਟੀਕਲ ਚੈੱਕ ਕਰੋ। ਕਿਸੇ ਗੱਲ ਕਰਕੇ ਨੰਬਰਾਂ 'ਚ ਆਇਆ, ਮਾੜੀ ਮੋਟੀ ਗੱਲ ਨਹੀਂ, ਪਸ਼ੂ ਦਾ ਨੰਬਰਾਂ ਦੇ ਵਿੱਚ ਆ ਜਾਣਾ ਬੜੀ ਵੱਡੀ ਗੱਲ ਹੁੰਦੀ ਆ। ਤਾਂ ਆਹ ਜਿਹੜਾ ਬੁੱਲ ਆ, ਇਹਦੀ ਮਾਂ ਤੁਹਾਨੂੰ ਪਿੱਛੋਂ ਪਿੱਠ ਪੁੱਠ ਚੈੱਕ ਕਰਾਉਣਾ। ਲਾ ਹੋ ਬਈ ਕਰਮਾਂ ਵਾਲ ਗਿਆ ਇੱਧਰ, ਕੱਲੇ ਸਿੰਗਾਂ ਤੋਂ ਜੱਜਮੈਂਟ ਨਾ ਕਰਿਓ, ਪਿੱਠ ਦੇਖੋ ਝੋਟੀ ਦੀ ਕੈਸੀ ਆ। ਪਸ਼ੂ ਹਰਦੀਪ ਬਾਈ ਕੋਲ ਸਾਰੇ ਹੀ ਬਹੁਤ ਚੰਗੇ ਆ। ਇੱਕ ਨੀਲੀ ਰਾਵੀ ਵਾਲੀ ਇੱਧਰ ਕੱਟੀ ਆ, ਜਿਹੜੇ ਸਾਹਨ ਦੀ ਕੱਟੀ ਆ ਉਹਦੀ ਵੀ ਆਪਾਂ ਵੀਡੀਓ ਸ਼ੂਟ ਕਰੀ ਹੋਈ ਆ। ਖੋਜੇ ਮਾਜਰੇ ਵਾਲੇ ਆਪਣੇ ਖਰੌੜ ਬਾਈ ਉਹਨਾਂ ਦਾ ਜਿਹੜਾ ਬੁੱਲ ਆ, ਉਹਦੀ ਕੱਟੀ ਵੀ ਬਾਈ ਉਹਨਾਂ ਕੋਲ ਇੱਕ ਬਹੁਤ ਚੰਗੀ ਆ। ਸਾਰੇ ਪਸ਼ੂ ਬੇਹਿਸਾਬ ਚੰਗੇ ਆ। ਤਾਂ ਹਰਦੀਪ ਬਾਈ, ਜਦੋਂ ਮੰਨ ਲਓ ਬਈ ਆਪਣਾ ਸਿਮਨ ਤਿਆਰ ਹੋ ਜੂਗਾ ਨਾ, ਉਦੋਂ ਆਪਾਂ ਵੀਡੀਓ ਜ਼ਰੂਰ ਪਾਉਣੀ ਆ, ਹਨਾ?
ਹਾਂਜੀ
ਤਾਂ ਫੇਰ ਜਿਹੜੇ ਭਰਾ ਮੰਨ ਲਓ ਬਈ ਚਾਹਵਾਨ ਹੋਏ ਘਰੇ ਐਸੇ ਬੁੱਲ ਦੇ ਬੱਚੇ ਲੈਣ ਦੇ ਚਾਹਵਾਨ ਹੋਏ, ਤਾਂ ਪਹਿਲਾਂ ਤਾਂ ਹਰਦੀਪ ਬਾਈ ਮੈਂ ਹੀ ਲੈ ਕੇ ਜਾਊਂਗਾ, ਸ਼ੁਰੂਆਤ ਮੈਂ ਕਰੂੰਗਾ ਤੁਹਾਡੇ ਤੋਂ ਲੈ ਕੇ ਜਾਣ ਦੀ ਸਟਰਾ, ਕਿਉਂਕਿ ਮੈਨੂੰ ਬੁੱਲ ਬਹੁਤ ਪਸੰਦ ਆ।
ਕੋਈ ਨਾ ਜੀ।
ਤਾਂ ਇੱਧਰ ਦੋਸਤੋ ਇੱਕ ਹੋਰ ਬੁੱਲ ਆ ਬਾਈ ਉਹਨਾਂ ਕੋਲ। ਇਹ ਹਰਦੀਪ ਬਾਈ ਕਿਹੜੇ ਸਿਮਨ ਦਾ ਬੱਚਾ?
ਇਹ M29 ਬਾਈ।
ਇਹ M29 ਦਾ ਜੀ।
ਹਾਂਜੀ।
ਠੀਕ ਹੈ ਜੀ। ਬਾਈ ਇਹ ਵੀ ਮਾੜਾ ਜਿਹਾ ਦਿਖਾ ਦਿਓ ਤੋਰ ਕੇ, ਹਨਾ। ਇਹ ਹਰਦੀਪ ਬਾਈ ਕਿਸੇ ਮੇਲੇ 'ਚ ਲਾਇਆ?
ਇਹ ਲਾਉਣਾ ਤਾਂ ਜੀ ਮੇਲੇ 'ਚ, ਇਹ ਦੋ ਦੰਦ ਜਿਹਨੇ ਉੱਥੇ ਆਪਾਂ ਖੁਰ ਬਣਾਉਣ ਲੱਗੇ, ਇਹਨੇ ਦੰਦ ਤੋੜ ਲਿਆ ਇੱਕ।
ਹਾਂਜੀ, Okay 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 okay.
ਫਿਰ ਇਹ ਉਹਨਾਂ 'ਚ ਦੋ 'ਚ ਨਹੀਂ ਪਿਆ, ਫਿਰ ਉਹ ਕਹਿੰਦੇ ਚਾਰ 'ਚ ਪੈਣਾ, ਫਿਰ ਚਾਰ 'ਚ ਇਹਨੇ ਪੈਣਾ।
ਹਾਂ, ਫਿਰ 4 'ਚ ਛੋਟਾ ਸੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਛੋਟਾ ਤਾ ਇਹ ਫਿਰ ਹੁਣ ਚਾਰ ਦੰਦ ਆ ਇਹ।
ਇਹਦੀ ਮਾਂ ਦਾ ਹਰਦੀਪ ਬਾਈ ਕੀ ਰਿਕਾਰਡ?
ਇਹ ਮਾਂ ਤਾਂ ਇਹਨਾਂ ਦੀ ਸੇਮ ਆ ਦੋਵਾਂ।
ਅੱਛਾ, ਇਹ ਦੋਵਾਂ ਬੁੱਲਾਂ ਦੀ ਸੇਮ ਆ।
ਹਾਂ ਜੀ।
ਇਹ M29, ਇਹ ਰੁਸਤਮ ਗਤੌਲੇ।
ਇਹ ਰਸਤਾ
ਬੱਚੇ ਬਹੁਤ ਸੋਹਣੇ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਦੋਸਤੋ ਕਰੋ ਚੈੱਕ। ਪੂੰਛ ਵੀ ਕੈਸੀ ਬਿੰਦੀਆਂ ਵਾਲੀ ਆ ਬੁੱਲ ਦੀ, ਤਾਂ ਸਿੰਗ ਵੀ ਬਿੰਦੀਆਂ ਵਾਲੇ ਆ।
ਨਿਸ਼ਾਨ
ਇਹ ਬੜੀ ਵੱਡੀ ਗੱਲ ਹੁੰਦੀ ਆ। ਲਓ ਪੁੱਤ ਮਾੜਾ ਜਿਹਾ ਛੇੜੋ ਨਾ, ਤੰਗ ਹੋ ਜਾਊਗਾ। ਤਾਂ ਕਰੋ ਬਾਈ ਦੋਸਤੋ ਚੈੱਕ, ਕੈਸੇ ਬਿੰਦੀਆਂ ਵਾਲੇ ਸਿੰਗ ਲੱਗਿਆ ਬੁੱਲ ਨੂੰ, ਕੈਸਾ ਬਿੰਦੀਆਂ ਵਾਲਾ ਪੂੰਛ ਲੱਗੀ ਆ। ਇਹ ਬੁੱਲ ਦੇ ਵਿੱਚ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਦੋਸਤੋ। ਬੁੱਲ ਤਾਂ ਨਾ ਇੱਕ ਪਾਲਣਾ ਹੀ ਬਹੁਤ ਔਖਾ ਹੁੰਦਾ, ਬਾਈ ਹੁਣੀ ਤਿੰਨ ਤਿਆਰ ਕਰੀ ਫਿਰਦੇ ਆ। ਬੜੀ ਵੱਡੀ ਗੱਲ ਆ, ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਲਈ ਬੜੀ ਮਾਣ ਵਾਲੀ ਗੱਲ ਆ। ਇਹ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਬਹੇੜ ਪਿੰਡ ਆ ਦੋਸਤੋ, ਜਿੱਥੇ ਮੈਂ ਵੀਡੀਓ ਸ਼ੂਟ ਕਰੀ ਜਾਂਦਾ। ਠੀਕ ਹੈ ਜੀ ਬਾਈ, ਲੈ ਚਲੋ ਜੀ ਅੰਦਰ। ਟੈਸਟੀਕਲ, ਪਿੱਠ, ਸਿੰਗ, ਸਾਰੀਆਂ ਚੀਜ਼ਾਂ ਬਾਖੂਬ ਆ। ਤੁਸੀਂ ਜਿਹੜੇ ਵੀ ਬੁੱਲ ਦਾ ਸਿਮਨ ਲੈਣਾ ਚਾਹੋਗੇ ਉਹੀ ਤੁਹਾਨੂੰ ਮਿਲ ਜੂਗਾ। ਲਓ ਬਾਈ ਇੱਧਰ ਮਾੜਾ ਜਿਹਾ ਸ਼ਿਲਡਾਂ ਦੇ ਉੱਤੇ ਵੇਰਵਾ ਪਾ ਦਿਓ। ਹੈਂ ਜੀ, ਤਾਂ ਇਹ ਦਿਖਾ ਦਿਓ ਚੀਜ਼ਾਂ। ਇਹ ਜਿਹੜੀ ਸਭ ਤੋਂ ਇੱਧਰ ਪਹਿਲੇ ਤੇ ਪਈ ਆ, ਇਹ ਆ ਦੋਸਤੋ ਥਰਡ ਪ੍ਰਾਈਜ਼, ਫਸਟ DLFA। ਇਹ ਚੜੇਕ ਵਾਲੇ ਮੇਲੇ ਦੇ ਉੱਤੇ ਥਰਡ ਆਇਆ ਸੀ ਬਾਈ ਉਹਨਾਂ ਵਾਲਾ ਵੱਡਾ ਬੁੱਲ। ਠੀਕ ਹੈ ਜੀ, ਵੱਡੇ ਬੁੱਲ ਦਾ। ਤਾਂ ਅੱਗੇ ਆ ਗਿਆ ਜੀ ਫਸਟ ਪ੍ਰਾਈਜ਼। ਇਹ ਫਸਟ ਪ੍ਰਾਈਜ਼ ਬਾਈ ਆਪਣਾ ਜਿਹੜਾ ਛੋਟਾ ਬੁੱਲ ਆ, ਹੈ ਨਾ ਜੀ, ਛੋਟਾ ਉਹਦਾ ਆ ਗਿਆ।
ਛੋਟਾ ਆਇਆ ਤਾ ਜੀ।
ਤਾਂ ਇੱਧਰ ਦੋਸਤੋ ਆ ਗਿਆ ਆਪਣਾ ਫੇਰ ਸੈਕੰਡ ਪ੍ਰਾਈਜ਼, ਇਹ ਵੀ ਆਪਣੇ ਛੋਟੇ ਦਾ ਹੀ ਆ ਗਿਆ। ਠੀਕ ਹੈ ਜੀ, ਇੱਧਰ ਤੁਸੀਂ ਕਰ ਲਓ ਚੈੱਕ, ਹਰਦੀਪ ਸਿੰਘ ਤਾਂ ਸਨ ਆਫ ਗੁਰਚਰਨ ਸਿੰਘ, ਪਿੰਡ ਬਹੇੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਉਹ ਸ਼ੋਅ ਨੰਬਰ 445, ਮੋਹਰਾ ਕੱਟਾ, 3 ਤੋਂ 6 ਮੰਥ ਵਾਲਿਆਂ ਦੇ ਵਿੱਚ ਫਸਟ। ਠੀਕ ਹੈ ਜੀ, ਕਰੋ ਬਾਈ ਦੋਸਤੋ ਚੈੱਕ। ਤਾਂ ਇੱਧਰ ਜੀ ਆ ਉਹੀ ਆ ਗਿਆ ਬਾਈ ਉਹਨਾਂ ਵਾਲਾ ਸਾਰਾ ਟੈਗ ਨੰਬਰ, ਸਾਰਾ ਕੁਛ, ਨਾਮ ਬਾਈ ਉਹਨਾਂ ਦਾ। ਇਹ 0 ਤੋਂ 3 ਮਹੀਨੇ ਵਾਲਾ ਕੱਟਾ ਸੈਕਿੰਡ। ਇਹ ਦੋਸਤੋ ਉੱਥੇ ਆਪਣਾ ਬਾਈ ਪਿੰਦੀ ਉਹਨਾਂ ਵਾਲੇ ਮੇਲੇ ਦੇ ਵਿੱਚ। ਠੀਕ ਹੈ ਜੀ, ਇੱਧਰ ਇਹ ਵੀ ਚੜੇਕ ਵਾਲਾ ਆ ਗਿਆ ਜੀ। ਠੀਕ ਹੈ ਜੀ, ਇਹ ਦੋਸਤੋ ਥਰਡ ਪ੍ਰਾਈਜ਼, ਇਹ ਥੋੜਾ ਹਿੱਲ ਰਿਹਾ, ਇਹ ਆਪਾਂ ਦਿਖਾ ਦਈਏ। ਇਹ ਆਪਣਾ ਵੱਡੇ ਝੋਟੇ ਵਾਲਾ ਥਰਡ ਪ੍ਰਾਈਜ਼ ਆ ਗਿਆ। ਠੀਕ ਹੈ ਜੀ, ਲਓ ਵੀ ਦੋਸਤੋ ਕੱਲੇ ਕੱਲੇ ਸਬੂਤਾਂ ਦੇ ਆਧਾਰ ਦੇ ਉੱਤੇ ਹਰੇਕ ਚੀਜ਼ ਤੁਹਾਨੂੰ ਦਿਖਾਤੀ ਆ। ਤਾਂ ਮੇਨ ਗੱਲ ਆ ਬਾਈ ਇਹ ਬੱਚਿਆਂ ਦੇ ਇੰਟਰਸਟ ਦੀ। ਲਓ ਵੀ ਦੋਸਤੋ ਬੱਚੇ ਪੜ੍ਹਦੇ ਵੀ ਬੜੇ ਵਧੀਆ ਸਕੂਲ 'ਚ ਆ, ਬਾਈ ਉਹਨੀ ਕਹਿੰਦੇ ਪੜ੍ਹਦੇ ਵੀ ਬਹੁਤ ਚੰਗਾ ਆ।
ਤਾਂ ਨਾਲ ਇਹਨਾਂ ਦਾ ਪਸ਼ੂਆਂ ਦੇ ਵਿੱਚ ਰੁਝਾਨ ਵੀ ਚੰਗਾ, ਪਸ਼ੂਆਂ ਦੇ ਵਿੱਚ ਇੰਟਰਸਟ ਚੰਗਾ। ਲਓ ਵੀ ਦੋਸਤੋ, ਆਹ ਪਸ਼ੂ ਦਿਖਾਉਣ ਦਾ ਸਾਡਾ ਮੇਨ ਮੋਟਿਵ ਕੀ ਸੀ? ਇਹ ਚੋਂ ਬਾਈ ਆਪਣਾ ਬੁੱਲ ਸੇਲ ਕਿਹੜਾ ਜੀ?
M29 ਵਾਲਾ ਜੀ।
M29 ਵਾਲਾ, ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜਾ M29 ਵਾਲਾ ਕੱਟਾ ਨਾ, ਉਹ ਬਾਈ ਉਹਨਾਂ ਨੇ ਸੇਲ ਕਰ ਦੇਣਾ। ਤਾਂ ਦੂਜਾ ਬਾਈ ਛੋਟਾ ਕੱਟਾ?
ਉਹ ਤਾਂ ਹਲੇ ਮੇਲੇ ਮੂਲੇ
ਮੇਲੇ ਦੇਖਾਂਗੇ, ਹਨਾ ਜੀ? ਠੀਕ ਹੈ ਜੀ, ਠੀਕ ਹੈ। ਲਓ ਬਈ ਦੋਸਤੋ, ਬੁੱਲ ਬਹੁਤ ਚੰਗੇ ਆ, ਤਾਂ ਵਿੱਚੋਂ M29 ਵਾਲਾ ਬਾਈ ਉਹ ਨਹੀਂ ਕਹਿੰਦੇ ਆ ਵੀ ਆਪਾਂ ਸੇਲ ਵੀ ਕਰ ਦਾਂਗੇ। ਐਸਾ ਬੁੱਲ ਤੁਹਾਨੂੰ ਦੋਸਤੋ ਹਰੇਕ ਘਰੇ ਨਹੀਂ ਮਿਲੂਗਾ, ਇਹ ਟਾਵਾਂ ਟੱਲਾ ਹੀ ਮਿਲੂਗਾ, ਕਿਉਂਕਿ ਜਿਹੜਾ ਮਰਜ਼ੀ ਪਸ਼ੂ ਦੇਖ ਲਿਓ ਬਾਈ ਉਹਨਾਂ ਵਾਲਾ, ਸਾਰੇ ਪਸ਼ੂ ਹੀ ਫਸਟ ਕਲਾਸ ਆ। ਇੱਧਰ ਆਹ ਜਿਹੜੀ ਮੈਂਹ ਖੜੀ ਆ ਨਾ ਨੀਲੀ ਰਾਵੀ ਵਾਲੀ, ਇਹ ਵੀ ਬਹੁਤ ਚੰਗੀ ਆ। ਬਾਈ ਉਹਨਾਂ ਨੂੰ ਹੁਣ ਇੱਕ ਰਿਕੁਐਸਟ ਕਰੀ ਆ ਬਈ ਇਹਦੇ ਤੋਂ ਤੁਸੀਂ ਨੀਲੀ ਰਾਵੀ ਦੀ ਬਰੀਡ ਤਿਆਰ ਕਰਨੀ ਆ, ਤਾਂ ਇਹਦੇ ਤੋਂ ਨੀਲੀ ਰਾਵੀ ਦਾ ਚੰਗਾ ਬੁੱਲ ਲੈ ਕੇ ਉਹ ਵੀ ਤੁਸੀਂ ਤਿਆਰ ਕਰੋ, ਕਿਉਂਕਿ ਬੜੇ ਵੱਡੇ ਦੁੱਧ ਵਾਲੀ ਮੈਂਹ ਆ। ਤਾਂ ਦੋਸਤੋ, ਆਹ ਖੜਾ ਆਪਣਾ M29 ਵਾਲਾ ਕੱਟਾ, ਜਿਹੜਾ ਵੀ ਕੋਈ ਮੇਰਾ ਸੱਜਣ ਲੈਣਾ ਚਾਹੁੰਦਾ। ਹਰਦੀਪ ਬਾਈ, ਆਪਣਾ ਨੰਬਰ ਬੋਲਿਓ।
ਆਪਣਾ ਨੰਬਰ ਹੈਗਾ 980335 55701।
ਹਾਂਜੀ। 98033 55 701।
55 701।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਹਰਦੀਪ ਸਿੰਘ ਦਾ ਨੰਬਰ ਆ, ਪਿੰਡ ਬਹੇੜ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਬਿਲਕੁਲ ਫਤਿਹਗੜ੍ਹ ਸਾਹਿਬ ਆਪਣਾ ਜਿਹੜਾ ਗੁਰੂ ਘਰ ਆ, ਉਹਨਾਂ ਦੀ ਬੁੱਕਲ ਦੇ ਵਿੱਚ ਹੀ ਪਿੰਡ ਵਸਿਆ ਹੋਇਆ, ਥੋੜ੍ਹੀ ਦੂਰੀ 'ਤੇ ਆ ਉੱਥੋਂ, 5-7 ਕਿਲੋਮੀਟਰ ਦੀ ਦੂਰੀ 'ਤੇ ਆ। ਤਾਂ ਜਿਹੜੇ ਵੀ ਮੇਰੇ ਸੱਜਣਾਂ ਨੂੰ ਬੁੱਲ ਪਸੰਦ ਆਏ ਆ, ਜਿਹੜਾ ਕਿ ਮੇਰਾ ਸੱਜਣ ਘਰੇ ਚੰਗੀ ਬਰੀਡ ਦਾ ਮਾਲੀ ਰੱਖਣਾ ਚਾਹੁੰਦਾ, ਅੱਗੇ ਚੰਗੇ ਬੱਚੇ ਤਿਆਰ ਕਰਨੇ ਚਾਹੁੰਦਾ, ਤਾਂ ਉਹ ਹਰਦੀਪ ਬਾਈ ਨੂੰ ਰਿੰਗ ਮਾਰ ਲਿਓ। ਤਾਂ ਜਿਹੜਾ ਕੋਈ ਸੱਜਣ ਇੱਧਰ ਆਪਣਾ ਵੱਡੇ ਮਾਲੀ ਦਾ ਸਿਮਨ ਯੂਜ਼ ਕਰਨਾ ਚਾਹੁੰਦਾ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਹੁਣ ਤਿਆਰ ਹੋ ਜਾਣਾ, ਤਾਂ ਉਹ ਵੀ ਬਾਈ ਨਾਲ ਰਾਬਤੇ ਦੇ ਵਿੱਚ ਰਿਹੋ, ਤਾਂ ਤੁਹਾਨੂੰ ਅੱਗੇ ਆਪਣੀਆਂ ਮਹਿਆਂ 'ਤੇ ਚੰਗਾ ਸਿਮਨ ਯੂਜ਼ ਕਰਨ ਦੇ ਲਈ ਮਿਲ ਜੂਗਾ। ਤਾਂ ਬਾਈ ਉਹਨੀ ਰੇਟ ਵਾਜਬ ਰੱਖਣਗੇ, ਕੋਈ ਬਹੁਤਾ ਵੱਡਾ ਰੇਟ ਨਹੀਂ ਰੱਖਣਗੇ। ਤਾਂ ਇਹ ਬਾਈ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਆ ਵੀ ਆਮ ਫਾਰਮਰਾਂ ਦੀ ਪਹੁੰਚ ਦੇ ਵਿੱਚ ਰਹੇ ਸਿਮਨ, ਓਨੀ ਕੁ ਰੇਂਜ ਦੇ ਵਿੱਚ ਰੱਖਿਓ, ਕੋਈ ਬਹੁਤੀ ਵੱਡੀ ਮੰਨ ਲਓ ਬਈ ਰੇਂਜ ਨਾ ਕਰ ਦਿਓ ਵੀ ਜਿਹੜੀ ਆਮ ਕਿਸਾਨ ਦੀ ਪਹੁੰਚ ਤੋਂ ਦੂਰ ਹੋ ਜਾਵੇ। ਲਓ ਵੀ ਦੋਸਤੋ, ਆਹ ਬੁੱਲ ਦਿਖਾਏ ਆ। ਤਾਂ ਬਾਕੀ ਵੀ ਮੈਂ ਸੱਜਣਾਂ ਨੂੰ ਇਹੀ ਚੀਜ਼ ਕਹਿਣਾ ਹੁੰਦਾ, ਜਦੋਂ ਵੀ ਮੱਝ ਕ੍ਰਾਸ ਕਰਾਉਣੀ ਹੁੰਦੀ ਆ ਨਾ, ਚੰਗਾ ਸਿਮਨ ਯੂਜ਼ ਕਰਿਆ ਕਰੋ। ਜੇ ਤੁਸੀਂ ਚੰਗਾ ਸਿਮਨ ਯੂਜ਼ ਕਰੋਗੇ ਤਾਂ ਆਹ ਰਿਜ਼ਲਟ ਤੁਹਾਡੇ ਸਾਹਮਣੇ ਆ। ਜੇ ਦੋਸਤੋ ਮਾੜਾ ਸਿਮਨ ਯੂਜ਼ ਕਰੋਗੇ ਤਾਂ ਫੇਰ ਯਾਰ ਖੁਰਮਦਾਈ ਕਰਾਉਣ ਦਾ ਕੋਈ ਫਾਇਦਾ ਨਹੀਂ। ਤਾਂ ਲਓ ਬਈ ਦੋਸਤੋ, ਇਹ ਇੱਕ ਤਾਂ ਮੋਟੀਵੇਸ਼ਨਲ ਵੀਡੀਓ ਸੀ, ਇੱਕ ਵਿੱਚੋਂ ਬੁੱਲ ਸੇਲ ਵੀ ਆ, ਇਹ ਕਈ ਪੱਖ ਤੋਂ ਵੀਡੀਓ ਸ਼ੂਟ ਕਰੀ ਗਈ ਆ। ਲਓ ਬਾਈ ਦੋਸਤੋ, ਐਦਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ, ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।